ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ 9:15 ਦਾ, ਤਰੀਕ 13 ਨਵੰਬਰ, ਦਿਨ ਵੀਰਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ ਹਨਾ, ਇਸ ਚੈਨਲ ਤੇ ਮੈਥੋਂ ਪ੍ਰੋਪਰ ਕੰਮ ਨਹੀਂ ਹੋ ਪਾ ਰਿਹਾ ਸੀ। ਬਹੁਤ ਦਿਨਾਂ ਬਾਅਦ ਮੈਂ ਅੱਜ ਵੀਡੀਓ ਪਾ ਰਹੀ ਹਾਂ ਇਸ ਚੈਨਲ ਦੇ ਉੱਤੇ। ਤੇ ਤੁਹਾਨੂੰ ਪਤਾ ਹੀ ਆ ਹਨਾ ਵੀ ਮੰਮੀ ਦੀ ਸਿਹਤ ਥੋੜ੍ਹੀ ਠੀਕ ਨਹੀਂ ਸੀ, ਜਿਹਦਾ ਕਰਕੇ ਮੈਨੂੰ ਟਾਈਮ ਹੀ ਨਹੀਂ ਸੀ ਮਿਲਦਾ ਪ੍ਰੋਪਰ ਕੰਮ ਕਰਨ ਦਾ, ਵੀਡੀਓ ਬਣਾਉਣ ਦਾ। ਪਰ ਹੁਣ ਆਪਾਂ 2 ਦਿਨਾਂ ਤੋਂ ਨਾਲ ਇੱਕ ਕੁੜੀ ਹੈਲਪਰ ਰੱਖੀ ਆ, ਜਿਹਦੇ ਨਾਲ ਮੈਨੂੰ ਮੰਮੀ ਨੂੰ ਵੀ ਸੰਭਾਲਣ 'ਚ ਆਸਾਨੀ ਹੁੰਦੀ ਆ ਤੇ ਉਹਨਾਂ ਦੀ ਵੀ ਜ਼ਿਆਦਾ ਕੇਅਰ ਹੋ ਪਾਉਂਦੀ ਆ ਹਨਾ। ਤੇ ਥੋੜ੍ਹੀ ਸਿਹਤ ਠੀਕ ਹੋ ਜੇ ਚਲੋ, ਤੇ ਉਨੇ ਕੁ ਦਿਨਾਂ ਵਾਸਤੇ ਵੀ ਆਪਾਂ ਨੂੰ ਮਦਦ ਮਿਲ ਜੂਗੀ ਹਨਾ। ਤੇ ਇਸ ਕਰਕੇ ਮੈਨੂੰ ਵੀਡੀਓ ਬਣਾਉਣ ਦਾ ਜ਼ਿਆਦਾ ਟਾਈਮ ਹੀ ਨਹੀਂ ਮਿਲਦਾ। ਤੇ ਬਾਕੀ ਫਿਰ ਫਸਲ ਦੀ ਵੀ ਤੁਹਾਨੂੰ ਪਤਾ ਕਟਾਈ ਵਢਾਈ ਬਿਜਾਈ ਉਹ ਚੱਲ ਰਹੀ ਸੀ, ਘਰ ਦੇ ਕੰਮ ਹੋ ਜਾਂਦੇ ਆ ਹਨਾ, ਤੇ ਉਹਦਾ ਕਰਕੇ ਥੋੜ੍ਹਾ ਟਾਈਮ ਨਹੀਂ ਸੀ ਮਿਲ ਰਿਹਾ। ਪਰ ਹੁਣ ਆਪਾਂ ਵਾਪਸ ਬੈਕ ਜਿਹੜਾ ਆਪਦੇ ਕੰਮ 'ਤੇ ਵੀ ਫੋਕਸ ਕਰੂੰਗੀ ਮੈਂ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਆ ਹਨਾ। ਤੇ ਹੁਣ ਜਿਹੜੇ ਆਪਣੇ ਖਰਚੇ ਵੀ ਆ ਜਿਹੜੇ ਉਹ ਵੀ ਵਧੇ ਨੇ, ਤੇ ਆਪਾਂ ਉੱਧਰ ਵੀ ਧਿਆਨ ਦੇਣਾ ਸੀ। ਇਸ ਕਰਕੇ ਵੀ ਆਪਾਂ ਜਿਹੜਾ ਆਪਦੇ ਵੀਡੀਓ ਉਹ ਵੀ ਮੈਂ ਡੇਲੀ ਅਪਲੋਡ ਕਰੂੰਗੀ। ਜਦੋਂ ਮੰਮੀ ਦਾ ਮੈਨੂੰ ਪਤਾ ਚੱਲਿਆ ਨਾ ਤਾਂ ਮੈਂ ਉਦੋਂ ਬਹੁਤ ਜ਼ਿਆਦਾ ਵੀ ਟੁੱਟ ਗਈ ਸੀ ਅੰਦਰੋਂ, ਤੇ ਇਹ ਲੱਗਿਆ ਵੀ ਰੱਬਾ ਕੀ ਹੋ ਗਿਆ, ਮੈਂ ਇਹਦੀ ਉਮੀਦ ਹੀ ਨਹੀਂ ਸੀ ਕੀਤੀ ਕਦੇ। ਕਿਉਂਕਿ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਸੀ ਨਾ, ਉਦੋਂ ਮੈਂ 6 ਸਾਲ ਦੀ ਸੀਗੀ, ਤੇ ਉਸ ਤੋਂ ਬਾਅਦ ਮੈਨੂੰ ਮਾਂ ਪਿਓ ਦਾ ਜਿਹੜਾ ਪਿਆਰ ਹੈ ਉਹ ਮੇਰੇ ਮੰਮੀ ਤੇ ਮੇਰੇ ਦਾਦਾ ਜੀ ਨੇ ਦਿੱਤਾ ਸੀਗਾ। ਤੇ ਦਾਦੀ ਜੀ ਮੇਰੇ ਮਤਲਬ ਮੇਰੇ ਭਰਾ ਦਾ ਜ਼ਿਆਦਾ ਕਰਦੇ ਸੀ, ਮੇਰਾ ਵੀ ਕਰਦੇ ਸੀ ਪਰ ਮੇਰੇ ਭਰਾ ਦਾ ਜ਼ਿਆਦਾ ਕਰਦੇ ਸੀ। ਹੁੰਦਾ ਨਾ ਦਾਦੀਆਂ ਨੂੰ ਪੋਤਿਆਂ ਦੇ ਨਾਲ ਜ਼ਿਆਦਾ ਪਿਆਰ ਹੁੰਦਾ, ਤੇ ਪਰ ਮੇਰੇ ਦਾਦਾ ਜੀ ਮੇਰਾ ਬਹੁਤ ਜ਼ਿਆਦਾ ਕਰਦੇ ਸੀ, ਤੇ ਉਹਨਾਂ ਨੇ ਵੀ ਮੈਨੂੰ ਪਿਓ ਦੀ ਕਮੀ ਕਦੇ ਮਹਿਸੂਸ ਨਹੀਂ ਸੀ ਹੋਣ ਦਿੱਤੀ। ਬਾਕੀ ਮੰਮੀ ਨੇ ਵੀ ਮੈਨੂੰ ਮਾਂ ਪਿਓ ਭੈਣ ਭਾਈ ਹਰ ਇੱਕ ਦਾ ਜਿਹੜਾ ਫਰਜ਼ ਆ ਉਹਨਾਂ ਨੇ ਅਦਾ ਕੀਤਾ ਮੇਰੀ ਜ਼ਿੰਦਗੀ ਦੇ ਵਿੱਚ। ਪਿਓ ਬਾਰੇ ਤਾਂ ਤੁਸੀਂ ਇਹ ਸਮਝ ਲਓ ਜੀ ਵੀ ਮੈਨੂੰ ਇਹ ਵੀ ਨਹੀਂ ਸੁਰਤ ਸੀਗੀ ਵੀ ਮੌਤ ਕੀ ਹੁੰਦੀ ਆ ਜਾਂ ਜ਼ਿੰਦਗੀ ਕੀ ਹੁੰਦੀ ਆ। ਜਦੋਂ ਮੈਂ 6 ਸਾਲ ਦੀ ਸੀ ਉਸ ਟਾਈਮ ਮੇਰੇ ਪਾਪਾ ਦੀ ਡੈਥ ਹੋਈ ਸੀ। ਮੇਰਾ ਬ੍ਰਦਰ ਮੈਥੋਂ ਪੌਣੇ 2 ਕੁ ਸਾਲ ਮਤਲਬ ਵੱਡਾ ਗਾ, 2 ਕੁ ਸਾਲ ਮੈਥੋਂ ਵੱਡਾ ਗਾ, ਠੀਕ ਹੈ ਜੀ। ਤੇ ਮਤਲਬ ਜਦੋਂ ਮੇਰੀ ਤੁਸੀਂ ਇਹ ਸਮਝ ਲਓ ਵੀ ਜਦੋਂ ਪਾਪਾ ਦੀ ਡੈਥ ਹੋਈ ਨਾ, ਘਰ ਦੇ ਵਿੱਚ ਪਾਪਾ ਦੀ ਯਾਨੀ ਕਿ ਮੰਜੇ ਦੇ ਉੱਤੇ ਉਹਨਾਂ ਨੂੰ ਪਾਇਆ ਹੋਇਆ ਸੀਗਾ, ਤੇ ਆਸੇ-ਪਾਸੇ ਸਾਡੇ ਰਿਸ਼ਤੇਦਾਰ, ਮੇਰੀਆਂ ਮਾਸੀਆਂ, ਨਾਨਕੇ ਸਾਰੇ ਬੈਠੇ ਸੀ, ਰੋ ਰਹੇ ਸੀ, ਕਿਉਂਕਿ ਮੰਮੀ ਦੀ ਵੀ ਏਜ ਬਹੁਤ ਛੋਟੀ ਸੀ, ਬਹੁਤ ਛੋਟੀ ਏਜ ਦੇ ਵਿੱਚ ਉਹਨਾਂ ਉਹ ਵਿਧਵਾ ਹੋ ਗਈ ਸੀ। ਤੇ ਮੇਰੀ ਅਟੈਚਮੈਂਟ ਮੇਰੇ ਪਾਪਾ ਨਾਲ ਬਹੁਤ ਜ਼ਿਆਦਾ ਸੀ, ਬਹੁਤ ਹੀ ਜ਼ਿਆਦਾ ਸੀ, ਬਹੁਤ ਪਿਆਰ ਕਰਦੇ ਸੀ ਮੈਨੂੰ ਉਹ।
ਤੇ ਜਦੋਂ ਉਹਨਾਂ ਦੀ ਡੈਥ ਹੋਈ ਤੇ ਮੈਨੂੰ ਨਹੀਂ ਸੀ ਪਤਾ ਵੀ ਉਹ ਇਸ ਦੁਨੀਆ 'ਚ ਨਹੀਂ ਰਹੇ। ਤੁਸੀਂ ਐਂ ਸਮਝ ਲਓ ਵੀ 3 ਘੰਟੇ ਤੱਕ, ਕਿਉਂਕਿ ਮੇਰੇ ਦਾਦਾ ਦੀ ਚੰਡੀਗੜ੍ਹ ਤੋਂ ਉਹਨਾਂ ਨੇ ਆਉਣਾ ਸੀ, ਹਨਾ, ਤੇ ਰਿਸ਼ਤੇਦਾਰਾਂ ਨੇ ਆਉਣਾ ਸੀ, ਦੂਰ ਦੂਰ ਤੱਕ ਰਿਸ਼ਤੇਦਾਰ ਸੀਗੇ ਸਾਡੇ। ਮੇਰੀ ਦਾਦੀ ਦੇ ਵੀ ਰਿਸ਼ਤੇਦਾਰ ਇੱਧਰ ਤੁਸੀਂ ਐਂ ਸਮਝ ਲਓ ਵੀ ਰਾਜਸਥਾਨ, ਪਥਰਾਲਾ, ਹਨਾ, ਇੱਧਰ ਨੂੰ ਰਿਸ਼ਤੇਦਾਰੀਆਂ ਸੀ ਦੂਰ ਦੂਰ ਤੋਂ। ਸੋ ਇਸ ਕਰਕੇ 3 ਘੰਟੇ ਤੱਕ ਜਦ ਤੱਕ ਉਹਨਾਂ ਨੂੰ ਘਰੇ ਰੱਖਿਆ ਸੀ ਉਸ ਸਮੇਂ, ਤੇ ਮੈਂ 3 ਘੰਟੇ ਨਾ ਉਹਨਾਂ ਦੇ ਨਾਲ ਪਈ ਰਹੀ ਹਾਂ। ਮਤਲਬ ਮੈਂ ਉੱਠਦੀ ਸੀ, ਦੇਖਦੀ ਸੀ ਵੀ ਸਾਰੇ ਰੋ ਕਿਉਂ ਰਹੇ ਆ, ਇਹ ਇੱਦਾਂ ਕਿਉਂ ਕਰ ਰਹੇ ਆ, ਪਰ ਮੈਨੂੰ ਸਮਝ ਬਿਲਕੁਲ ਨਹੀਂ ਸੀਗੀ ਵੀ ਆਹ ਕੀ ਹੋ ਗਿਆ, ਹਨਾ। ਤੇ ਮੈਂ 3 ਘੰਟੇ ਉਹਨਾਂ ਦੇ ਨਾਲ ਪਈ ਰਹੀ ਉੱਥੇ, ਤੇ ਉੱਠ ਜਾਣਾ, ਦੇਖ ਲੈਣਾ, ਤੇ ਸਮਝ ਨਹੀਂ ਸੀ ਆ ਰਿਹਾ ਸੀ ਵੀ ਹੋ ਕੀ ਗਿਆ ਸਾਡੀ ਜ਼ਿੰਦਗੀ ਦੇ ਵਿੱਚ। ਤੇ ਜਦੋਂ ਮਤਲਬ ਉਹਨਾਂ ਦੀ ਆਪਾਂ ਕਹਿ ਸਕਦੇ ਦੇਹ ਨੂੰ ਲੈ ਕੇ ਗਏ, ਹਨਾ, ਸਿਵਿਆਂ ਦੇ ਵਿੱਚ ਅੰਤਿਮ ਸੰਸਕਾਰ ਕਰਨ ਵਾਸਤੇ, ਉਦੋਂ ਵੀ ਮੈਨੂੰ ਸਮਝ ਨਹੀਂ ਸੀ ਵੀ ਕਿੱਥੇ ਲੈ ਕੇ ਜਾ ਰਹੇ ਆ, ਕਿਉਂ ਲੈ ਕੇ ਜਾ ਰਹੇ ਆ, ਕੀ ਹੋ ਰਿਹਾ, ਕੁਛ ਸਮਝ ਨਹੀਂ ਸੀ ਉਸ ਸਮੇਂ ਵੀ। ਤੇ ਮਾਸੜ ਜੀ ਨੇ ਮੈਨੂੰ ਗੋਦੀ ਚੁੱਕਿਆ ਹੋਇਆ ਸੀਗਾ, ਤੇ ਜਦੋਂ ਸਿਵਿਆਂ ਦੇ ਵਿੱਚ ਲਿਜਾ ਕੇ, ਹਨਾ, ਲੱਕੜਾਂ ਦੇ ਵਿੱਚ ਮੈਂ ਆਪਣੇ ਪਿਓ ਨੂੰ ਪੈਂਦੇ ਦੇਖਿਆ, ਉਦੋਂ ਵੀ ਸਮਝ ਨਹੀਂ ਸੀ ਵੀ ਕੀ ਹੋ ਰਿਹਾ, ਕਿਉਂ ਕਰ ਰਹੇ ਨੇ, ਕੁਝ ਸਮਝ ਨਹੀਂ ਸੀ। ਲੇਕਿਨ ਜਦੋਂ ਕਹਿੰਦੇ ਹੁੰਦੇ ਨਾ ਵੀ ਚਿਤਾ ਨੂੰ ਅੱਗ ਦਿੰਦੇ ਆ, ਤੇ ਜਦੋਂ ਅੱਗ ਦਿੱਤੀ ਗਈ ਉਸ ਸਮੇਂ, ਕਿਉਂਕਿ ਇੰਨਾ ਕੁ ਤਾਂ ਬੱਚੇ ਨੂੰ ਵੀ ਪਤਾ ਹੁੰਦਾ ਵੀ ਅੱਗ ਜਿਹੜੀ ਆ ਉਹ ਚੰਗੀ ਚੀਜ਼ ਨਹੀਂ ਆ, ਅੱਗ ਨਾਲ ਆਪਾਂ ਨੂੰ, ਹਨਾ, ਬੱਚਾ ਵੀ ਡਰਦਾ ਹੁੰਦਾ ਅੱਗ ਤੋਂ। ਤੇ ਮੈਂ ਡਰ ਗਈ ਉਸ ਸਮੇਂ, ਡਰ ਕੇ ਮਤਲਬ ਮੈਂ ਰੋਣਾ ਸ਼ੁਰੂ ਕਰਤਾ ਵੀ ਮੇਰੇ ਡੈਡੀ ਨੂੰ ਅੱਗ ਕਿਉਂ ਇਹਨਾਂ ਨੇ ਲਗਾਈ। ਫਿਰ ਮੈਂ ਮੇਰੀ ਮਾਸੜ ਜੀ ਦੇ ਲੱਤਾਂ ਵੀ ਮਾਰੀਆਂ ਉਹਨਾਂ ਦੇ, ਮੈਂ ਤੁਸੀਂ ਐਂ ਸਮਝ ਲਓ ਵੀ ਨਿੱਕੇ ਨਿੱਕੇ ਹੱਥਾਂ ਨਾਲ ਉਹਨਾਂ ਦੇ ਮੈਂ ਮੁੱਕੀਆਂ ਵੀ ਮਾਰੀਆਂ ਵੀ ਮੈਨੂੰ ਛੱਡੋ, ਮੈਂ ਪਾਪਾ ਕੋਲ ਜਾਣਾ, ਮੈਂ ਪਾਪਾ ਕੋਲ ਜਾਣਾ। ਉਸ ਤੋਂ ਬਾਅਦ ਮੇਰੇ ਬ੍ਰਦਰ ਨੂੰ ਮੈਂ ਆ ਕੇ ਘਰ ਦੱਸਿਆ, ਮੈਂ ਕਿਹਾ ਵੀ ਇੱਦਾਂ ਕਰਕੇ ਨਾ ਪਾਪਾ ਨੂੰ ਇਸ ਤਰ੍ਹਾਂ ਅੱਗ ਲਗਾ ਦਿੱਤੀ ਇਹਨਾਂ ਨੇ, ਇਸ ਤਰ੍ਹਾਂ ਅੱਗ ਲਗਾ ਦਿੱਤੀ। ਉਸ ਸਮੇਂ ਵੀ ਸਮਝ ਨਹੀਂ ਸੀ ਵੀ ਹੁਣ ਉਹਨਾਂ ਦੀ ਮੌਤ ਹੋ ਚੁੱਕੀ ਆ, ਉਹਨਾਂ ਨੇ ਜ਼ਿੰਦਗੀ 'ਚ ਕਦੇ ਵਾਪਸ ਨਹੀਂ ਆਉਣਾ। ਤੇ ਪਰ ਦੁੱਖ ਸਿਰਫ ਇਸ ਗੱਲ ਦਾ ਹੈ ਵੀ ਰੱਬਾ ਤੂੰ ਪਿਓ ਵੀ ਉਸ ਸਮੇਂ ਖੋਹਿਆ ਜਦੋਂ ਸਮਝ ਹੀ ਨਹੀਂ ਸੀ ਨਾ ਵੀ ਮੌਤ ਕੀ ਹੁੰਦੀ ਹੈ। ਸਾਨੂੰ ਘੱਟੋ ਘੱਟ ਇਸ ਲਾਇਕ ਤਾਂ ਹੋ ਲੈਣ ਦਿੰਦਾ ਵੀ ਅਸੀਂ ਆਪਦੇ ਪਿਓ ਲਈ ਰੱਜ ਕੇ ਰੋ ਸਕਦੇ ਜਾਂ ਉਹਨਾਂ ਦਾ ਚਿਹਰਾ ਦੇਖ ਸਕਦੇ ਆਖਰੀ ਵਾਰ, ਹਨਾ। ਤੇ ਕਿਉਂਕਿ ਮੈਨੂੰ ਤਾਂ ਅੱਜ ਦੇ ਟਾਈਮ ਦੇ ਵਿੱਚ ਚਿਹਰਾ ਵੀ ਯਾਦ ਨਹੀਂ ਕਿੱਦਾਂ ਦਾ ਉਹ ਦਿਖਦੇ ਸੀ। ਹਾਂ, ਉਹਨਾਂ ਦੀ ਹਾਈਟ ਯਾਦ ਹੈ ਮੈਨੂੰ, ਉਹ ਚੀਜ਼ਾਂ ਯਾਦ ਨੇ ਜੋ ਮੇਰੇ ਨਾਲ ਘਟੀਆਂ ਨੇ ਉਸ ਸਮੇਂ, ਜੋ ਇੱਕ ਆਪਾਂ ਕਹਿੰਦੇ ਨਾ ਕਿ ਵੀਡੀਓ ਤਰ੍ਹਾਂ ਆਪਣੇ ਦਿਮਾਗ ਵਿੱਚ ਛਪੀਆਂ ਹੋਈਆਂ ਨੇ ਕੁਛ ਕੁਛ ਪਲ ਜਿਹੜੇ ਮੈਂ ਉਹਨਾਂ ਦੇ ਨਾਲ ਬਿਤਾਏ ਸੀ ਉਹ, ਪਰ ਉਹਦੇ ਵਿੱਚੋਂ ਚਿਹਰਾ ਉਹਨਾਂ ਦਾ ਗਾਇਬ ਹੈ ਕਿਉਂਕਿ ਚਿਹਰਾ ਮੈਨੂੰ ਯਾਦ ਨਹੀਂ ਹੈ। ਬਸ ਇਹੀ ਜ਼ਿੰਦਗੀ ਦਾ ਦਸਤੂਰ ਆ ਨਾ, ਤੇ ਇੱਦਾਂ ਹੀ ਆਪਾਂ ਜ਼ਿੰਦਗੀ ਜੀਂਦੇ ਚੱਲਦੇ ਹਾਂ ਤੇ ਇੱਦਾਂ ਹੀ ਜ਼ਿੰਦਗੀ ਤੋਂ ਬਸ ਤੁਰ ਤੁਰ ਜਾਂਦੇ ਹਾਂ, ਪਰਮਾਤਮਾ ਦੇ ਚਰਨਾਂ ਵਿੱਚ ਜਾ ਵਸਦੇ ਹਾਂ ਨਾ।
ਥੋੜ੍ਹਾ ਮੈਂ ਇਮੋਸ਼ਨਲ ਹੋ ਜਾਂਦੀ ਹਾਂ ਜਦੋਂ ਮੈਂ ਉਹਨਾਂ ਦੀ ਗੱਲ ਕਰਦੀ ਹਾਂ ਨਾ, ਕਿਉਂਕਿ ਪਿਓ ਤੋਂ ਬਿਨਾਂ ਜ਼ਿੰਦਗੀ ਗੁਜ਼ਾਰਨਾ ਬਹੁਤ ਔਖਾ ਹੈ, ਕਿਉਂਕਿ ਇੱਕ ਲੜਕੀ ਲਈ, ਕੁੜੀ ਲਈ ਤਾਂ ਹੋਰ ਵੀ ਜ਼ਿਆਦਾ ਔਖਾ ਹੈ। ਇਹ ਤੁਸੀਂ ਵੀ ਸਮਝਦੇ ਹੋ, ਮੈਂ ਵੀ ਸਮਝਦੀ ਹਾਂ। ਜਦੋਂ ਪਿਓ ਦਾ ਹੱਥ ਸਿਰ 'ਤੇ ਹੁੰਦਾ ਨਾ, ਮਾਂ ਦੇ ਫਰਜ਼ ਮਾਂ ਅਦਾ ਕਰਦੀ ਹੈ, ਪਿਓ ਦੇ ਫਰਜ਼ ਪਿਓ। ਅਤੇ ਕੁਛ ਇਹੋ ਜਿਹੀਆਂ ਥਾਵਾਂ ਹੁੰਦੀਆਂ ਜਿੱਥੇ ਸਿਰਫ ਪਿਓ ਦੀ ਸਪੋਰਟ ਚਾਹੀਦੀ ਹੁੰਦੀ ਆ, ਹੈ ਨਾ। ਮਤਲਬ ਮੇਰੀ ਮਾਂ ਨੇ ਬਹੁਤ ਫਰਜ਼ ਨਿਭਾਇਆ ਉਹਨਾਂ ਨੇ, ਮਤਲਬ ਮਾਂ ਔਰ ਪਿਓ ਦੋਨਾਂ ਦਾ ਫਰਜ਼ ਨਿਭਾਇਆ, ਦੋਨਾਂ ਦਾ ਪਿਆਰ ਦਿੱਤਾ, ਕੋਈ ਕਮੀ ਨਹੀਂ ਸੀ ਮੇਰੀ ਜ਼ਿੰਦਗੀ 'ਚ ਰਹਿਣ ਦਿੱਤੀ, ਹਮੇਸ਼ਾ ਮੈਨੂੰ ਖੁਸ਼ ਰੱਖਿਆ, ਹਮੇਸ਼ਾ ਮੈਨੂੰ ਸਪੋਰਟ ਕੀਤਾ ਅਤੇ ਹਮੇਸ਼ਾ ਹਰ ਪਲ ਮੈਨੂੰ ਹਰ ਜਗ੍ਹਾ ਸਾਥ ਦਿੱਤਾ। ਤੁਸੀਂ ਦੇਖਿਆ ਹੋਣਾ ਅੱਜ ਵੀ ਮੈਥੋਂ ਵੀਡੀਓ ਦੇ ਵਿੱਚ ਇੰਨੀ ਗੱਲ ਨਹੀਂ ਹੋ ਪਾ ਰਹੀ, ਅੱਜ ਓਨਾ ਕੌਨਫੀਡੈਂਸ ਵੀ ਸ਼ਾਇਦ ਨਹੀਂ ਹੈ, ਕਿਉਂਕਿ ਹਾਲੇ ਜਿਹੜਾ ਇਹ ਦੌਰ ਹੈ ਨਾ, ਇਹਦੇ ਵਿੱਚੋਂ ਨਿਕਲਣ ਲੱਗੇ ਜਾਂ ਇਸ ਚੀਜ਼ ਨੂੰ ਐਕਸੈਪਟ ਕਰਨ ਲੱਗੇ ਮਤਲਬ ਮੈਨੂੰ ਥੋੜ੍ਹਾ ਟਾਈਮ ਲੱਗੂਗਾ, ਇਹ ਵੀ ਮੈਨੂੰ ਪਤਾ, ਹੈ ਨਾ। ਅਤੇ ਚਲੋ ਕਹਿੰਦੇ ਹੁੰਦੇ ਆ ਦਿਨ ਮਗਰੋਂ ਰਾਤ, ਰਾਤ ਮਗਰੋਂ ਦਿਨ, ਇੱਦਾਂ ਚੱਲਦਾ ਰਹਿੰਦਾ, ਇਹ ਜ਼ਿੰਦਗੀ ਦਾ ਸਾਡਾ ਅਸੂਲ ਹੈ। ਅਤੇ ਇੱਦਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਹੁੰਦਾ, ਇੱਦਾਂ ਹੀ ਸਾਡੀ ਜ਼ਿੰਦਗੀ, ਹੈ ਨਾ, ਗੁਜ਼ਰਦੀ ਰਹਿੰਦੀ ਹੈ। ਅਤੇ ਚਲੋ ਜੀ, ਹੁਣ ਮੈਂ ਵੀਡੀਓ ਦਾ ਵੀ ਕਰਦੀ ਹਾਂ ਐਂਡ, ਹੈ ਨਾ। ਅਤੇ ਕੋਸ਼ਿਸ਼ ਕਰੂੰਗੀ ਜੀ ਮੈਂ ਡੇਲੀ ਇਸ ਚੈਨਲ 'ਤੇ ਵੀਡੀਓ ਹੁਣ ਪਾਵਾਂ ਅਤੇ ਪਾਉਂਦੀ ਰਹੂੰਗੀ, ਅਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਂ ਇਸ ਚੈਨਲ ਦੇ ਉੱਤੇ ਵੀਡੀਓ ਪਾਵਾਂਗੀ। ਅਤੇ ਅੱਜ ਕਈ ਕਈ ਗੱਲਾਂ ਸ਼ਾਇਦ ਮੈਂ ਵੀ ਵਾਰ-ਵਾਰ ਰਿਪੀਟ ਕਰ ਰਹੀ ਹਾਂ। ਠੀਕ ਹੈ ਜੀ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।